ਗੁੱਡ ਆਫਟਰਨੂਨ ਬੱਚਿਓ। ਅੱਜ ਅਸੀਂ ਇੱਕ ਕੋਣਾਂ ਦਾ ਕਨਸੈਪਟ ਹੈ ਜਿਹੜਾ ਉਹ ਅਸੀਂ ਸਿੱਖਣਾ। ਜਿਹੜਾ ਕੋਣ ਹੈ, ਉਹ ਆਮ ਤੌਰ ਤੇ ਬੱਚੇ ਕੀ ਕਰਦੇ ਆ ਕਿ ਉਹਨੂੰ ਪਤਾ ਨਹੀਂ ਲੱਗਦਾ ਕਿ ਕੋਣ ਕਿਹੜਾ ਸਮਕੋਣ ਹੈ, ਕਿਹੜਾ ਨਿਊਨ ਕੋਣ ਹੈ, ਕਿਹੜਾ ਅਧਿਕ ਕੋਣ ਹੈ, ਕਿਹੜਾ ਸਰਲ ਕੋਣ ਹੈ। ਇਹ ਸਮਝਣ ਵਾਸਤੇ ਬੜਾ ਹੀ ਸਾਡੇ ਕੋਲ ਇੱਕ ਈਜ਼ੀ ਹੈ, ਈਜ਼ੀ ਤਰੀਕਾ। ਹੁਣ ਸਾਰੇ ਬੱਚੇ ਜਿਹੜੇ ਆ, ਜਿਹੜੇ ਕੋਣ ਜਿਸ ਨੇ ਬਣਦਾ ਹੈਗਾ, ਕੋਣ ਬਣਦਾ, ਸਾਨੂੰ ਪਤਾ ਹੋਣਾ ਚਾਹੀਦਾ ਕਿ ਸਾਡੇ ਕੋਲ ਕੀ ਹੁੰਦੀ ਹੈ। ਆ ਹੈ ਜਿਹਨੂੰ ਅਸੀਂ ਕਹਿੰਦੇ ਆ ਕਿ ਡੀ, ਇਹ ਕੋਣਾਂ ਨੂੰ ਅਸੀਂ ਇਹਦੇ ਨਾਲ ਮਾਪਦੇ ਆ, ਠੀਕ ਹੈ। ਹੁਣ ਸਭ ਤੋਂ ਪਹਿਲਾਂ ਜੋ ਕੋਣਾਂ ਦੀ ਕਿਸਮਾਂ ਦਾ ਪਤਾ ਹੋਣਾ ਚਾਹੀਦਾ। ਇੱਕ ਕੋਣ ਹੁੰਦਾ ਇਦਾਂ ਮੈਂ ਲਾਈਨ ਲਾਓ, ਵੱਡੀ ਲਾਈਨ ਲਾ ਲਈ, ਠੀਕ ਹੈ। ਹੁਣ ਜਿਹੜਾ ਇਹ ਇੱਥੇ ਤੀਰ ਲੱਗਿਆ ਹੋਇਆ, ਤੀਰ ਦੇ ਨਿਸ਼- ਇਹਨੂੰ ਇਸ ਇੱਕ ਕਿਨਾ- ਇੱਕ ਕਿਨਾਰੇ ਤੇ, ਚਾਹੇ ਇਸ ਕਿਨਾਰੇ ਤੇ ਰੱਖੋ, ਚਾਹੇ ਇਸ ਕਿਨਾਰੇ ਤੇ, ਇੱਥੇ ਆਪਾਂ ਇਹਨੂੰ ਇਦਾਂ ਰੱਖ ਲਿਆ, ਠੀਕ ਹੈ। ਪੂਰਾ ਪੂਰਾ ਨੱਬੇ ਡਿਗਰੀ। ਇੱਥੇ ਗਿਣਤੀ ਦੇਖੋ ਕਿਹੜੀ ਹੈ, ਠੀਕ ਹੈ। ਆ ਹੈ ਨੱਬੇ ਇਹਨਾਂ ਦੇ, ਰਾਈਟ, ਠੀਕ ਹੈ। ਨੱਬੇ ਡਿਗਰੀ ਦਾ ਨਿਸ਼ਾਨ ਲਗਾ ਦਿਓ, ਠੀਕ ਹੈ। ਇਹਨੂੰ ਫਿਰ ਜਿਹੜਾ ਇਹ ਨਿਸ਼ਾਨ ਹੈ, ਇਹਨੂੰ ਇਸ ਕਿਨਾਰੇ ਨਾਲ ਮੇਲ ਦਿਓ, ਇਸ ਬਿੰਦੂ ਨਾਲ ਮੇਲਤਾ ਸੀ। ਇਹ ਜਿਹੜਾ ਕੋਣ ਹੈ, ਇਹ ਬਣਿਆ ਨੱਬੇ ਡਿਗਰੀ ਦਾ। ਕਿੰਨੇ ਡਿਗਰੀ ਦਾ ਬਣਿਆ ਇਹ?
ਨੱਬੇ ਡਿਗਰੀ।
ਠੀਕ ਹੈ। ਇਸ ਕੋਣ ਨੂੰ ਅਸੀਂ ਕਹਿੰਦੇ ਆ ਸਮਕੋਣ। ਕੀ ਕਹਿੰਦੇ ਆ ਇਹਨੂੰ?
ਸਮਕੋਣ।
ਸਮਝੇ? ਹੁਣ ਕਿ ਜੇ ਸਾਨੂੰ ਇਹ ਪਤਾ ਲੱਗਿਆ ਕਿ ਨੱਬੇ ਡਿਗਰੀ ਦਾ ਕੋਣ ਸਮਕੋਣ ਹੁੰਦਾ, ਤਾਂ ਅਸੀਂ ਨਿਊਨ ਕੋਣ ਵੀ ਕੱਢ ਸਕਦੇ ਆ, ਪਤਾ ਲੱਗ ਜਾਂਦਾ ਸਾਨੂੰ, ਤੇ ਅਧਿਕ ਕੋਣ ਵੀ ਪਤਾ ਲੱਗ ਜਾਂਦਾ। ਜੇ ਤਾਂ ਇਸ ਜਿਹੜੀ ਲਾਈਨ ਹੈ, ਇਸ ਲਾਈਨ ਦਾ ਝੁਕਾਅ ਅੰਦਰ ਨੂੰ ਹੈ, ਠੀਕ ਹੈ। ਮੰਨ ਲਓ ਇਦਾਂ ਆਹ ਲਾਈਨ ਹੈ, ਠੀਕ ਹੈ, ਇਹ ਤਾਂ ਸਿੱਧੀ ਲਾਈਨ ਉੱਪਰ। ਜੇ ਇਹਦਾ ਝੁਕਾਅ ਇਦਾਂ ਅੰਦਰ ਨੂੰ, ਠੀਕ ਹੈ, ਜੇ ਇਹਦਾ ਝੁਕਾਅ ਅੰਦਰ ਨੂੰ ਹੈ ਤਾਂ ਕੀ ਬਣੀ? ਇਹ ਛੋਟਾ ਕੋਣ ਬਣਿਆ ਨੱਬੇ ਤੋਂ, ਠੀਕ ਹੈ ਨਾ? ਅੰਦਰ ਨੂੰ ਝੁਕਾਅ ਹੋਇਆ ਤਾਂ ਨੱਬੇ ਤੋਂ ਛੋਟਾ ਕੋਣ ਬਣਨਾ। ਇਹਨੂੰ ਕਹਿੰਦੇ ਆਪਾਂ ਨਿਊਨ ਕੋਣ। ਕੀ ਕਹਿੰਦੇ ਆ?
ਨਿਊਨ ਕੋਣ।
ਠੀਕ ਹੈ। ਜੇ ਝੁਕਾਅ ਅੰਦਰ ਨੂੰ ਹੈ, ਸਮਝੇ? ਜੇ ਮੇਰੀ ਬਾਂਹ ਹੈ ਇਦਾਂ ਖੜੀ ਹੈ ਸਿੱਧੀ, ਇਹ ਨੱਬੇ ਤੇ ਕੋਣ ਬਣਦਾ। ਜੇ ਇਹਨੂੰ ਇਦਾਂ ਅੰਦਰ ਨੂੰ ਮੋੜ ਦਈਏ ਤਾਂ ਨਿਊਨ ਕੋਣ ਬਣਦਾ, ਠੀਕ ਹੈ। ਜੇ ਇਦਾਂ ਨੱਬੇ ਦੇ ਕੋਣ ਹੈ, ਇਹਨੂੰ ਇਦਾਂ ਕਰਦੀ ਬਾਹਰ ਨੂੰ ਖੋਲ ਦਈਏ ਇਹਨੂੰ ਬਾਹਰ ਨੂੰ, ਤਾਂ ਕਿਹੜਾ ਬਣਨਾ? ਦੇਖੋ ਇਦਾਂ ਮੰਨ ਲਓ ਆਪਾਂ ਇਦਾਂ ਲਾਈਨ ਲਾ ਲਈਏ, ਠੀਕ ਹੈ। ਹੁਣ ਮੈਂ ਇਹਨੂੰ ਆਪਾਂ ਮਿਣਨਾ ਨਹੀਂ ਹੈ ਕੋਣ, ਰਾਈਟ? ਇੱਥੋਂ ਇਦਾਂ ਬਾਹਰ ਨੂੰ ਖੋਲ ਖੋਲਤਾ। ਹੁਣ ਨੱਬੇ ਡਿਗਰੀ ਦੇ ਵਿੱਚ ਸਿੱਧੀ ਲਾਈਨ ਹੈ, ਠੀਕ ਹੈ ਨਾ, ਜਿਹਨੂੰ ਸਮਕੋਣ ਕਹਿੰਦੇ ਆ। ਨਿਊਨ ਕੋਣ ਨੂੰ ਅੰਦਰ ਨੂੰ ਲਾਈਨ ਗਈ ਹੈ, ਇਹਦੀ ਲਾਈਨ ਕਿੱਧਰ ਨੂੰ ਗਈ ਹੈ? ਬਾਹਰ ਨੂੰ, ਠੀਕ ਹੈ। ਇਸ ਕੋਣ ਨੂੰ ਕਹਿੰਦੇ ਆਪਾਂ ਅਧਿਕ ਕੋਣ। ਕੀ ਕਹਿੰਦੇ ਆ?
ਅਧਿਕ ਕੋਣ।
ਕੋਣ। ਇਹ ਕਨਸੈਪਟ ਕਲੀਅਰ ਹੋ ਗਿਆ? ਸਮ ਕੋਣ ਕਿਹੜਾ ਹੁੰਦਾ, ਨਿਊਨ ਕੋਣ ਕਿਹੜਾ ਹੁੰਦਾ ਤੇ ਅਧਿਕ ਕੋਣ ਕਿਹੜਾ ਹੁੰਦਾ। ਜੇ ਕੋਣ ਹੋਇਆ ਇਦਾਂ, ਇੱਕ ਸਿੱਧੀ ਲਾਈਨ 'ਚ ਹੀ ਹੋਇਆ, ਮੰਨ ਲਓ ਇੱਥੋਂ ਲਾਈਨ ਸਿੱਧੀ ਲਾਈਨ 'ਚ ਆ ਗਿਆ, ਠੀਕ ਹੈ, ਰਾਈਟ। ਜੇ ਸਿੱਧੀ ਲਾਈਨ ਦਾ ਕੋਣ ਹੁੰਦਾ, ਉਹਨੂੰ ਕਹਿੰਦੇ ਆਪਾਂ, ਮੰਨ ਲਓ ਇੱਥੇ ਬਿੰਦੂ ਹੈ ਕੋਈ, ਠੀਕ ਹੈ, ਇਦਾਂ ਇਦਾਂ ਨਹੀਂ, ਇਹ ਬਿੰਦੂ ਹੈ, ਇਹ ਲਾਈਨ ਸਿੱਧੀ ਅੱਗੇ ਨੂੰ ਆ ਜਾਵੇ ਇਸ ਬਿੰਦੂ ਤੋਂ ਸਿੱਧੀ ਬਿਲਕੁਲ, ਠੀਕ ਹੈ। ਹੁਣ ਇਹ ਸਿੱਧੀ ਲਾਈਨ 'ਚ ਆ ਗਿਆ ਕੋਣ ਪੂਰਾ, ਠੀਕ ਹੈ, ਇੱਥੋਂ ਏਦਾਂ ਇਹਦਾ ਮਾਪ ਬਣ ਜਾਂਦਾ ਇੱਕ ਸੌ ਅੱਸੀ ਡਿਗਰੀ, ਠੀਕ ਹੈ, ਉਹ ਬਾਅਦ ਵਿੱਚ ਦੱਸਾਂਗੇ ਤੁਹਾਨੂੰ, ਠੀਕ ਹੈ। ਇਸ ਕੋਣ ਨੂੰ ਕਹਿੰਦੇ ਆਪਾਂ ਸਰਲ ਕੋਣ। ਕੀ ਕਹਿੰਦੇ ਆ?
ਸਰਲ ਕੋਣ।
ਹੁਣ ਸਮਝ ਲੱਗੀ ਕੋਣਾਂ ਬਾਰੇ? ਜੇ ਤਾਂ ਲਾਈਨ ਸਿੱਧੀ ਹੈ ਉੱਪਰ ਤੋਂ ਨੱਬੇ ਡਿਗਰੀ ਦਾ ਮਾਪ ਹੈ, ਠੀਕ ਹੈ, ਤਾਂ ਹੋਣਾ ਸਮ ਕੋਣ। ਜੇ ਲਾਈਨ ਜਿਹੜੀ ਇਹ ਅੰਦਰ ਨੂੰ ਝੁਕੀ ਹੈ ਤਾਂ ਕਹਿਣਾ ਨਿਊਨ ਕੋਣ।
ਨਿਊਨ ਕੋਣ।
ਜੇ ਇਹ ਲਾਈਨ ਜਿਹੜੀ ਇਹ ਬਾਹਰ ਨੂੰ ਝੁਕੀ ਹੈ ਤਾਂ ਹੋਣਾ ਅਧਿਕ ਕੋਣ।
ਅਧਿਕ ਕੋਣ।
ਜੇ ਇਹ ਸਿੱਧੀ ਹੋਵੇ ਤਾਂ ਹੋਣਾ ਸਰਲ ਕੋਣ, ਜਿਹਦੇ ਵਿੱਚ ਇੱਕ ਸੌ ਅੱਸੀ ਡਿਗਰੀ ਕਹਿੰਦੇ ਆ।
ਸਰਲ ਕੋਣ।
ਕਲੀਅਰ ਗੱਲ ਹੈ? ਰੁਕ ਜਾਓ। ਕਿਆ ਪ੍ਰੋਬਲਮ ਹੈ ਕਿ ਉਹਨਾਂ ਨੂੰ ਇਹ ਨਹੀਂ ਪਤਾ ਲੱਗਦਾ ਵੀ ਜਿਹੜਾ ਕੋਣ ਦਾ ਮਾਪ ਹੈ ਅਸੀਂ ਕਿੱਥੋਂ ਮਾਪਣਾ, ਠੀਕ ਹੈ, ਕੋਣ ਦਾ ਮਾਪ ਅਸੀਂ ਕਿੱਥੋਂ ਮਾਪਣਾ। ਮੰਨ ਲਓ ਇਦਾਂ ਕੋਣ ਹੈ ਕੋਈ ਬਣਾਉਣਾ ਅਸੀਂ, ਏਦਾਂ ਲਾਈਨ ਹੋ ਗਈ, ਠੀਕ ਹੈ, ਇੱਕ ਬਿੰਦੂ ਹੈ ਤਾਂ ਇੱਕ ਇਹ ਹੈ, ਇਹ ਬਿੰਦੂ ਲੈਂਦੇ ਆਪਾਂ, ਠੀਕ ਹੈ, ਖੱਬੀ ਸਾਈਡ ਵਾਲਾ, ਰਾਈਟ, ਮੇਰਾ ਸੱਜਾ ਇੱਧਰ ਹੈ, ਖੱਬਾ ਇੱਧਰ ਹੈ, ਠੀਕ ਹੈ। ਆਪਾਂ ਇਹ ਬਿੰਦੂ ਲਿਆ ਪੁਆਇੰਟ, ਅਸੀਂ ਮੰਨ ਲਓ ਤੀਹ ਡਿਗਰੀ ਦਾ ਕੋਣ ਬਣਾਉਣਾ ਆਪਾਂ, ਕਿੰਨੇ ਡਿਗਰੀ ਦਾ ਬਣਾਉਣਾ?
ਤੀਹ ਡਿਗਰੀ।
ਹੁਣ ਦੇਖੋ ਕਰਨਾ ਕੀ ਹੈ, ਇਹ ਡੀ ਨੂੰ ਉਸ ਬਿੰਦੂ ਤੇ ਰੱਖਣਾ, ਆਪਾਂ ਰੱਖਿਆ ਇਹਨੂੰ ਇਸ ਬਿੰਦੂ ਤੇ, ਠੀਕ ਹੈ, ਰੱਖਤਾ ਡੀ ਨੂੰ ਇਹਦੇ ਉੱਪਰ, ਬੋਲੋ ਰੱਖਤਾ।
ਹਾਂਜੀ।
ਤਾਂ ਜਿਹੜੀ ਗਿਣਤੀ ਹੈ ਨਾ, ਆਪਾਂ ਸਾਨੂੰ ਪਤਾ ਨਹੀਂ ਚੱਲਦਾ ਵੀ ਗਿਣਤੀ ਡਿਗਰੀਆਂ ਕਿਹੜੀਆਂ ਲੈਣੀਆਂ, ਤਾਂ ਡਿਗਰੀਆਂ ਕਿਹੜੀਆਂ ਲੈਣੀਆਂ ਅਸੀਂ, ਜਿਹੜੀ ਜੇ ਜ਼ੀਰੋ ਲਾਈਨ ਤੇ ਆਵੇ, ਜਿਹੜੀ ਜ਼ੀਰੋ ਲਾਈਨ ਤੇ ਆਣੀ ਹੈ ਅਸੀਂ ਉੱਥੋਂ ਗਿਣਤੀ ਲੈਣੀ। ਲਾਈਨ ਤੇ ਜ਼ੀਰੋ ਕਿਹੜੀ ਆ ਰਹੀ ਹੈ? ਇੱਧਰ ਜਾ ਰਹੀ ਹੈ ਨਾ ਲਾਈਨ, ਇਹ ਜ਼ੀਰੋ ਆਈ ਹੈ ਨਾ, ਫਿਰ ਅੰਦਰਲੀ ਗਿਣਤੀ ਗਿਣਨੀ ਇਹਨੂੰ, ਇੱਕ, ਜ਼ੀਰੋ, ਦਸ, ਵੀਹ, ਤੀਹ, ਚਾਲੀ, ਪੰਜਾਹ, ਸੱਠ, ਸੱਤਰ, ਇੱਕ ਸੌ, ਇੱਕ ਸੌ ਅੱਸੀ ਤੱਕ, ਰਾਈਟ, ਸਮਝੇ? ਪੁਆਇੰਟ ਤੋਂ ਜੇ ਜ਼ੀਰੋ, ਜਿਹੜੀ ਜ਼ੀਰੋ ਲਾਈਨ ਤੇ ਆਣੀ ਹੈ ਅਸੀਂ ਉਹ ਉਹਦੀ ਹੀ ਗਿਣਤੀ ਲੈਣੀ ਹੈ। ਦੇਖੋ ਕਿੱਦਾਂ ਤੀਹ ਦੇ ਕੋਣ ਕਿੱਦਾਂ ਬਣਾ, ਜ਼ੀਰੋ, ਦਸ, ਵੀਹ, ਤਾਂ ਇਹ ਤੀਹ ਆਏ, ਇੱਥੇ ਮੈਂ ਨਿਸ਼ਾਨ ਲਾਤਾ, ਰਾਈਟ, ਸਮਝੇ? ਫਿਰ ਕਿਆ ਹੈ, ਇਸ ਲਾਈਨ ਨੂੰ ਮੈਂ ਇਦਾਂ ਇਸ ਬਿੰਦੂ ਨਾਲ ਜੋੜ ਦੇਣਾ, ਰਾਈਟ, ਸਮਝੇ? ਜਿਹੜਾ ਇਹ ਸਾਡਾ ਕੋਣ ਬਣ ਗਿਆ ਤੀਹ ਡਿਗਰੀ ਦਾ, ਇਹਦੇ ਨਾਂ ਰੱਖ ਲਓ, ਇਹਨੂੰ A B A ਕਰ ਲਓ, ਇਹਨੂੰ B, ਇਹਨੂੰ, ਸਮਝੇ ਗੱਲ? ਇੱਕ ਤੀਹ ਡਿਗਰੀ ਦਾ ਕੋਣ ਦੂਸਰੀ ਸਾਈਡ ਤੇ ਵੀ ਬਣਾ ਲੈਂਦੇ ਆ, ਇਦਾਂ ਮੈਂ ਲਾਈਨ ਲਾ ਲਈ ਸਿੱਧੀ, ਸਮਝੇ? ਹੁਣ ਆਪਾਂ ਪਹਿਲਾ ਪੁਆਇੰਟ ਕਿਹੜਾ ਇੱਧਰ ਦਾ ਮੰਨਿਆ ਸੀ, ਹੁਣ ਇੱਧਰ ਦਾ ਦੇਖ ਲੈਂਦੇ ਆ, ਕਲੀਅਰ ਹੋ ਜਾਏਗਾ ਤੁਹਾਨੂੰ ਥੋੜਾ, ਠੀਕ ਹੈ। ਹੁਣ ਆਪਾਂ ਦੇਖਣਾ ਜ਼ੀਰੋ ਕਿਹੜੀ ਬਣੀ। ਇਹ ਜਿਹੜਾ ਆ ਹੈ ਪੁਆਇੰਟ, ਇਹਦਾ ਇਹਦਾ ਤੀਰ ਲੱਗਿਆ ਪੁਆਇੰਟ ਹੈ, ਬਿੰਦੂ ਪਰ ਆਇਆ ਨਾ, ਲਾਈਨ ਪਰ ਹੈ ਪੂਰਾ, ਰਾਈਟ, ਦੇਖੋ ਲਾਈਨ ਤੇ ਆ ਰਿਹਾ ਨਾ ਇਹ,
ਹਾਂਜੀ। ਹਾਂਜੀ।
ਠੀਕ ਹੈ? ਹੁਣ ਜ਼ੀਰੋ ਕਿਹੜੀ ਲਾਈਨ ਤੇ ਆ ਰਹੀ ਹੈ, ਬਾਹਰਲੀ ਕਿ ਅੰਦਰਲੀ? ਦੱਸੋ।
ਬਾਹਰਲੀ।
ਬਾਹਰਲੀ। ਇਹ ਜ਼ੀਰੋ ਆ ਲਾਈਨ ਤੇ। ਹੁਣ ਇੱਥੋਂ ਗਿਣਤੀ ਸ਼ੁਰੂ ਕਰਨੀ ਹੈ, ਜ਼ੀਰੋ, ਦਸ, ਵੀਹ, ਤੀਹ, ਤਾਂ ਇੱਥੇ ਤਾਂ ਤੀਹ ਇੱਥੇ ਆਉਣੇ। ਸਮਝੇ? ਲੱਗੇ ਪਤਾ? ਫਿਰ ਆਪਾਂ ਕਰਨਾ ਕੀ ਹੈ? ਇਹਨਾਂ ਬਿੰਦੂ ਦੋਨਾਂ ਬਿੰਦੂਆਂ ਨੂੰ ਆਪਸ ਵਿੱਚ
ਜੋੜ ਦੇਣਾ।
ਮਿਲਾ ਦੇਣਾ, ਠੀਕ ਹੈ? ਤਾਂ ਕਿੰਨੀ ਡਿਗਰੀ ਦਾ ਬਣ ਗਿਆ ਕੋਣ ਇਹ? ਤੀਹ ਡਿਗਰੀ ਕਾ A B C।
B. C.
ਹੁਣ ਲੱਗਿਆ ਪਤਾ? ਜਦੋਂ ਡਿਗਰੀ D ਨਾਲ ਹੀ ਕੋਣ ਮਾਪਣਾ, ਠੀਕ ਹੈ? D ਵਰਗੀ ਹੈ ਨਾ ਇਹ। ਜੋ D ਨਾਲ ਕੋਣ ਮਾਪਣਾ, ਜਿਹੜੀ ਜ਼ੀਰੋ ਲਾਈਨ ਦੇ ਉੱਪਰ ਆਣੀ ਹੈ, ਉਸ ਜ਼ੀਰੋ ਤੋਂ ਗਿਣਤੀ ਸ਼ੁਰੂ ਕਰਨੀ ਹੈ। ਇਹ ਨਹੀਂ ਹੈ ਕਿ ਤੀਹ ਇੱਧਰ ਹੈ, ਆਪਾਂ ਜ਼ੀਰੋ ਇਹ ਇਹ ਜ਼ੀਰੋ ਲਾਈਨ ਤੇ ਆਈ ਹੈ ਤਾਂ ਗਿਣਤੀ ਇੱਧਰੋਂ ਸ਼ੁਰੂ ਕਰ ਦੋ, ਤੀਹ ਇੱਧਰ, ਗਲਤ ਹੋ ਜਾਣਾ। ਸਮਝੇ? ਜੇ ਜੇ ਇਹ ਜ਼ੀਰੋ ਲਾਈਨ ਤੇ ਆ ਰਹੀ ਹੈ, ਅਸੀਂ ਪੁਆਇੰਟ ਇੱਧਰ ਦਾ ਮੰਨੇ ਆ, ਹੁਣ ਇਹ ਜ਼ੀਰੋ ਆਈ ਹੈ, ਤਾਂ ਜੇ ਤੀਹ ਇੱਧਰ ਦੇ ਇੱਥੇ ਲਾਤਾ ਤੁਸੀਂ ਨਿਸ਼ਾਨ, ਤਾਂ ਵੀ ਕੋਣ ਗਲਤ ਬਣਿਆ। ਸਮਝੇ? Okay, thank you. ਸਭ ਤੋਂ ਸੌਖਾ ਤਰੀਕਾ, ਠੀਕ ਹੈ? ਬਹੁਤੇ ਬੱਚਿਆਂ ਨੂੰ ਭੁਲੇਖਾ ਲੱਗਦਾ ਆਪਾਂ ਗਿਣਤੀ ਕਿੱਧਰੋਂ ਲੈਣੀ ਹੈ। ਜਿਹੜੀ ਜ਼ੀਰੋ ਲਾਈਨ ਪਰ ਆਣੀ ਹੈ, ਗਿਣਤੀ ਉੱਥੋਂ ਸ਼ੁਰੂ ਕਰਨੀ ਹੈ, ਠੀਕ ਹੈ? ਜਿੱਦਾਂ ਮੈਂ ਦੱਸਿਆ ਤੁਹਾਨੂੰ ਪਿੱਛੇ, ਠੀਕ ਹੈ? ਜੇ ਇੱਧਰ ਦੀ ਜ਼ੀਰੋ ਲਾਈਨ ਤੇ ਆਂਦੀ ਹੈ ਤਾਂ ਗਿਣਤੀ ਅੰਦਰ ਦੀ ਲੈਣੀ ਹੈ, ਜੇ ਇੱਧਰ ਦੀ ਜ਼ੀਰੋ ਲਾਈਨ ਤੇ ਆਂਦੀ ਤਾਂ ਗਿਣਤੀ ਬਾਹਰ ਦੀ ਲੈਣੀ ਹੈ, ਇੱਧਰ ਇੱਧਰ, ਠੀਕ ਹੈ?
ਇੱਧਰ।
Okay, thank you.